ਪਾਇਆ ਪ੍ਰਭ ਅਵਿਨਾਸੀ, ਜਨ ਨਾਨਕ ਬੋਲੇ ਚੌਥੀ ਲਾਵੇਂ ਹਰ ਪਾਇਆ ਪ੍ਰਭ ਅਵਿਨਾਸੀ, ਹਰ ਚੌਥੜੀ ਲਾਵੇ। ਰਾਮ ਕਲੀ ਮਹਲਾ।
ਹੱਥ ਰੱਖ ਦੋ, ਗੋਇਲਾ ਸਾਹਿਬ, ਹੱਥ ਰੱਖ ਦੋ ਜੀ, ਹੱਥ ਰੱਖ ਦੋ ਬੱਚੀ ਸਿਰ ਤੇ, ਹੱਥ ਰੱਖ ਦੋ ਜੀ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ 14ਵਾਂ ਸਾਲਾਨਾ ਆਨੰਦ ਕਾਰਜ ਸਮਾਗਮ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੋਸਾਇਟੀ ਦੇ ਸਮੁੱਚੀ ਟੀਮ ਵੱਲੋਂ ਅੱਜ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਨੂੰ ਲੋੜਵੰਦ ਸਮਾਨ ਜੋ ਘਰੇਲੂ ਵਰਤਣ ਵਾਲਾ ਹੈ, ਉਹ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਬੈੱਡ ਆ, ਅਲਮਾਰੀ ਆ, ਗੱਦੇ ਆ, ਭਾਂਡੇ ਆ, ਮਤਲਬ ਕਿ ਕੁੱਲ ਮਿਲਾ ਕੇ 58 ਦੇ ਲਾਗੇ ਬੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਘਰੇਲੂ ਵਰਤਣ ਵਾਸਤੇ ਦੇ ਰਹੇ ਆ ਜੀ।
ਕਿੰਨੇ ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ?
ਆਨੰਦ ਕਾਰਜ ਕਰਾਏ ਗਏ ਅੱਜ, ਕਿੱਥੋਂ ਕਿੱਥੋਂ ਪਰਿਵਾਰ ਆਏ?
ਅੱਜ ਦੇ ਜਿਹੜੇ ਟੋਟਲ ਆਨੰਦ ਕਾਰਜ 21 ਆਨੰਦ ਕਾਰਜ ਕਰਵਾਏ ਗਏ ਨੇ, ਇਹ ਸਾਰੇ ਆਪਣੇ ਲੋੜਵੰਦ ਪਰਿਵਾਰ ਆ, ਉਹਨਾਂ ਦੇ ਕਰਵਾਏ ਗਏ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ?
ਉਪਰਾਲਾ ਜੀ ਐਤਕੀਂ 14ਵਾਂ ਸਾਲਾਨਾ ਸਮਾਗਮ ਹੈ ਜਿਹੜਾ ਅੱਜ ਜਿਹੜਾ ਕਰਵਾਇਆ ਜਾ ਰਿਹਾ ਹੈ।
ਬਿਲਕੁਲ ਜੀ, ਹਮੇਸ਼ਾ ਇਸ ਦਾਨ ਨੂੰ ਮਹਾਂਦਾਨ ਮੰਨਿਆ ਜਾਂਦਾ ਜੀ। ਕਿਵੇਂ ਦੇਖਦੇ ਹੋ, ਮਨ ਨੂੰ ਕਿੰਨੀ ਸੰਤੁਸ਼ਟੀ ਹੁੰਦੀ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੀ ਮਦਦ ਵਾਸਤੇ?
ਦੇਖੋ, ਗੁਰੂ ਮਹਾਰਾਜ ਕਿਰਪਾ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਓਟ ਆਸਰਾ ਲੈ ਕੇ ਸਾਰੀਆਂ ਸੇਵਾਵਾਂ ਲੈਂਦੇ ਨੇ। ਇਹ ਉਹਨਾਂ ਨੇ ਸਾਨੂੰ ਇਸ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਆ ਜੀ। ਅਸੀਂ ਵੀ ਹੋਰ ਵੀ ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਨੇ ਜਿਹੜੇ ਕਿ ਇਸ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਬਹੁਤ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਮਨਾਉਂਦੇ ਨੇ। ਅਸੀਂ ਇਹੋ ਚਾਹੁੰਦੇ ਆ ਕਿ ਜਨਮ ਦਿਹਾੜੇ ਨੂੰ ਸਮਰਪਿਤ ਕਿਸੇ ਗਰੀਬ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ, ਜਿੱਦਾਂ ਲੋੜਵੰਦ ਕੋਈ ਪੜ੍ਹਾਈ ਵਾਲਾ ਹੈ, ਕੋਈ ਇਲਾਜ ਵਾਲਾ ਹੈ, ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੇ ਉਹਨੂੰ ਇਸ ਗਰੀਬ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸਵੰਧ ਕੱਢਣ ਦੀ ਲੋੜ ਹੈ। ਅੱਜ ਸਮੇਂ ਦੀ ਮੁੱਖ ਲੋੜ ਇਹੀ ਹੈ।
ਸਰ, ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ?
ਅੱਜ ਮੁੱਖ ਮਹਿਮਾਨ।
ਇਦਾਂ ਦੇ ਉਪਰਾਲੇ ਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸੁਸਾਇਟੀ ਪਿਛਲੇ 14-15 ਸਾਲਾਂ ਤੋਂ ਕਰ ਰਹੀ ਹੈ, ਜਿਵੇਂ ਕਿ ਲੋੜਵੰਦ ਬੱਚਿਆਂ ਦੀ ਪੜ੍ਹਾਈ ਆ, ਲੋੜਵੰਦ ਇਲਾਜ ਜਿਹੜੇ ਨਹੀਂ ਕਰਵਾ ਸਕਦੇ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਆ, ਜਿਹੜੇ ਕਿ ਬਲੱਡ ਦੀ ਲੋੜ ਪੈਂਦੀ ਆ ਬਲੱਡ ਮੁਹੱਈਆ ਕਰੇ। ਸੁਸਾਇਟੀ ਵੱਲੋਂ ਹਰ ਲੋੜਵੰਦ ਦੀ ਬਾਂਹ ਜਿਹੜੀ ਪਹਿਲ ਦੇ ਆਧਾਰ ਤੇ ਫੜੀ ਜਾਂਦੀ ਹੈ, ਪਰ ਸ਼ਰਤ ਸੁਸਾਇਟੀ ਦੀ ਇੱਕ ਹੁੰਦੀ ਹੈ ਹਰ ਵਾਰੀ ਕਿ ਹੋਣਾ ਲੋੜਵੰਦ ਚਾਹੀਦਾ, ਨਾ ਕਿਸੇ ਨੂੰ ਨਹੀਂ ਹੁੰਦੀ।
ਕੌਣ ਕੌਣ ਮੈਂਬਰ ਸ਼ਾਮਲ ਹੋਏ ਸੀ?
ਦੇਖੋ, ਅੱਜ ਦੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰ ਜਿਹੜੇ ਸਾਰੇ ਸ਼ਾਮਲ ਹੋਏ ਨੇ। ਫਿਰ ਉਸ ਤੋਂ ਬਾਅਦ ਸਾਡੇ ਹਲਕਾ ਆਪਣੇ ਸਰਦਾਰ ਤਲਬੀਰ ਸਿੰਘ ਜੀ ਗਿੱਲ ਸ਼ਾਮਲ ਹੋਏ ਨੇ, ਇੰਦਰਬੀਰ ਸਿੰਘ ਜੀ ਬੁਲਾਰੀਆ ਸ਼ਾਮਲ ਹੋਏ ਨੇ, ਵਿਕਾਸ ਸੋਨੀ ਜੀ ਨੇ, ਸਾਡੇ ਐਮਪੀ ਸਾਹਿਬ ਗੁਰਜੀਤ ਸਿੰਘ ਜੀ ਔਜਲਾ, ਮੈਡਮ ਨਵਜੋਤ ਕੌਰ ਜੀ ਸਿੱਧੂ, ਸਰਦਾਰ ਗੁਰਪ੍ਰਤਾਪ ਸਿੰਘ ਜੀ ਟਿੱਕਾ, ਹੋਰ ਵੀ ਬਹੁਤ ਸਾਰੇ ਬਿਮਾਰ ਜਿਹੜੇ ਅੰਮ੍ਰਿਤਸਰ ਦੀਆਂ ਸਮੂਹ ਸੁਸਾਇਟੀਆਂ ਜਿਹੜੀਆਂ ਇਸ ਕਾਰਜ ਵਿੱਚ ਸ਼ਾਮਲ ਹੋਈਆਂ ਨੇ।